Khanouri ਤੇ ਨਜ਼ਦੀਕੀ ਪੈਂਦੇ ਟੋਲ ਟੈਕਸ ਤੇ ਬੀਤੀ ਰਾਤ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਆਗੂ ਮਨਜੀਤ ਸਿੰਘ ਨਿਆਲ ਦੀ ਅਗਵਾਈ ਹੇਠ ਟੋਲ ਟੈਕਸ ਉੱਪਰ ਧਰਨਾ ਲਗਾ ਦਿੱਤਾ ਸੀ, ਕਿਉਂਕਿ ਟੋਲ ਟੈਕਸ ਦੇ ਜਿਹੜੇ ਕਿ ਕਰਮਚਾਰੀਆਂ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਟੋਲ ਉੱਪਰ ਟੋਲ ਟੈਕਸ ਦੇਣ ਲਈ ਰੋਕਿਆ ਜਾਂਦਾ ਸੀ ਤੇ ਉਹਨਾਂ ਨਾਲ ਜਾਂ ਕਹਿ ਲਓ ਨੂੰ ਖੱਜਲ ਖਵਾਰ ਕੀਤਾ ਜਾਂਦਾ ਸੀ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਅਤੇ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਯੂਨੀਅਨ ਕੋਟ ਬੁੱਢਾ ਦੇ ਕਿਸਾਨ ਆਗੂਆਂ ਵੱਲੋਂ ਤਕਰੀਬਨ ਡੇਢ ਘੰਟਾ ਬੀਤੀ ਰਾਤ ਟੋਲ ਟੈਕਸ ਉੱਪਰ ਧਰਨਾ ਜਾਰੀ ਰੱਖਿਆ, ਜਿਸ ਤੋਂ ਬਾਅਦ ਟੋਲ ਟੈਕਸ ਦੇ ਮੁਲਾਜ਼ਮਾਂ ਵੱਲੋਂ ਕਿਸਾਨਾਂ ਨੂੰ ਫ੍ਰੀ ਟੋਲ ਦਾ ਜਿਹੜਾ ਕਿ ਸਮਾਧਾਨ ਦੇ ਕੇ ਧਰਨਾ ਚੁਕਵਾਇਆ ਗਿਆ।
ਫਤਿਹ। ਪਹਿਲਾਂ ਤਾਂ ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ ਬਈ ਇੱਕ ਵਾਰ ਆ ਕੇ ਜਾਬਤੇ ਵਿੱਚ ਬੈਠਣਾ ਚਾਹੀਦਾ ਆਪਾਂ ਨੂੰ, ਪਤਾ ਲੱਗੇ ਵੀ ਟੋਲ ਫ੍ਰੀ ਹੋਇਆ ਵੀ ਹੈ ਕਿ ਨਹੀਂ ਹੋਇਆ। ਦੇਖੋ, ਇਹ ਤਾਂ ਬਹੁਤ ਛੋਟੀ ਗੱਲ ਹੈ, ਇਹ ਟੋਲ ਪਲਾਜ਼ੇ ਵਾਲੀ ਫ੍ਰੀ ਵਾਲੀ। ਅਸੀਂ ਤਾਂ ਉਹ ਲੋਕ ਹੈ ਜਿਨ੍ਹਾਂ ਨੇ ਦਿੱਲੀ ਸੰਘਰਸ਼ ਆਪਣੇ ਪਿੰਡੇ ਦੇ ਉੱਪਰ ਹੰਢਾਇਆ ਹੋਇਆ। ਬਹੁਤ ਲੰਮਾ ਸਮਾਂ ਉਹ ਸੰਘਰਸ਼ ਚੱਲਿਆ। ਕ੍ਰਾਂਤੀਕਾਰੀ ਯੂਨੀਅਨ ਦੇ ਵਿੱਚ ਵੀ ਮੈਂ ਕੰਮ ਕੀਤਾ, ਹੁਣ ਕੋਟ ਬੁੱਢੇ 'ਚ ਕੰਮ ਕਰ ਰਿਹਾ ਮੈਂ। ਇਹ ਛੋਟੀਆਂ ਜਿਹੀਆਂ ਗੱਲਾਂ, ਪਰ ਜਿਹੜਾ ਇਹ ਪ੍ਰਸ਼ਾਸਨ ਹੈ ਇੱਥੇ ਹੁਣ ਨਵਾਂ ਕੋਈ ਬਦਲਿਆ, ਪਤਾ ਨਹੀਂ ਐਮਐਲਏ ਸਾਹਿਬ ਦਾ ਜਾਂ ਕਿਸੇ ਦਾ ਵੀ ਹੋਵੇ। ਸਭ ਤੋਂ ਤਗੜੀ ਤਰਾਸਦੀ ਇਹ ਹੈ ਬਈ ਅਸੀਂ ਖੁਦ ਵੀ ਜ਼ਿਲ੍ਹੇ ਦੀ ਨੁਮਾਇੰਦਗੀ ਕਰਦੇ ਹੋਏ ਵੀ ਸਾਡੇ ਨਾਲ ਕਈ ਵਾਰ ਫੈਮਿਲੀ ਵੀ ਬੈਠੀ ਹੁੰਦੀ, ਉਦੋਂ ਵੀ ਇਹ ਵੱਧ ਘੱਟ ਕਰ ਜਾਂਦੇ ਆ, ਪਰਿਵਾਰ ਨਾਲ ਹੁੰਦਾ। ਸਾਡੀ ਇਹਨਾਂ ਨਾਲ ਗੱਲ ਤੈਅ ਹੋਈ ਸੀਗੀ ਵੀ ਝੰਡਾ ਬੈਚ ਕੋਲ ਹੋਣਾ ਚਾਹੀਦਾ। ਮੇਰੀ ਸਾਰੇ ਭਰਾਵਾਂ ਨੂੰ ਇੱਕ ਵਾਰ ਬੇਨਤੀ ਆ ਵੀ ਇੱਕ ਵਾਰ
ਹੋਇਆ, ਪ੍ਰਸ਼ਾਸਨ ਦਾ ਦੱਸ ਕੇ ਗਏ ਨੇ ਕਿ ਟੋਲ ਪਲਾਜ਼ਾ ਆਪਣੀ ਮੰਗ ਮੁਤਾਬਕ ਫ੍ਰੀ ਕਰ ਦਿੱਤਾ ਗਿਆ ਹੈ। ਤਾਂ ਵੀਰੋ, ਜਿਵੇਂ ਮੈਸੇਜ ਗਏ ਗਰੁੱਪਾਂ 'ਚ, ਤਾਂ ਉਹਨਾਂ ਨੂੰ ਦੇਖ ਕੇ ਸਾਡੇ ਰੋਡ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਗਲੌਲੀ, ਉਹ ਵੀ ਤੁਰੰਤ ਪਹੁੰਚ ਗਏ ਸੀ, ਉਹ ਵੀ ਆਪਣੇ ਵਿੱਚ ਹਾਜ਼ਰ ਨੇ। ਤਾਂ ਉਹਨਾਂ ਦੇ ਨਾਲ ਸਾਹਿਬਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਟ ਬੁੱਢਾ ਜ਼ਿਲ੍ਹਾ ਜਨਰਲ ਸਕੱਤਰ, ਉਹ ਵੀ ਪਹੁੰਚੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਚੰਦ ਮਿੰਟ ਜਿੰਨੀ ਦੇਰ ਆਪਾਂ ਚੈੱਕ ਕਰਦੇ ਹੋ, ਆਪਣੀ ਗੱਲਬਾਤ ਸਾਥੀਆਂ ਨਾਲ ਰੱਖਣਗੇ। ਸਾਹਿਬ ਸਿੰਘ।
ਮਨਜੀਤ ਸਿੰਘ ਨਿਆਲ ਜੀ, ਪ੍ਰਧਾਨ ਜੀ, ਕੀ ਮਸਲਾ ਹੈ ਜਿਹੜਾ ਅੱਜ ਅੰਦੋਲਨ ਵੱਲੋਂ ਇੱਥੇ ਲਾਇਆ ਗਿਆ ਟੂਲ ਟੈਕਸ ਤੇ? ਕੀ ਕਾਰਨ ਹੈ ਜਿਹੜਾ ਆਪਣੀ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ?
ਸੂਬਾ ਆਗੂ ਮਨਜੀਤ ਸਿੰਘ ਨਿਆਲ, ਬੀਕੇਯੂ ਏਕਤਾ ਆਜ਼ਾਦ। ਅੱਜ ਜਿਹੜਾ ਇਹ ਧਰਨਾ ਤਕਰੀਬਨ 5:30 ਵਜੇ ਤੋਂ ਸ਼ੁਰੂ ਹੋਇਆ ਹੈ। ਸਾਡੇ ਬੀਕੇਯੂ ਏਕਤਾ ਆਜ਼ਾਦ ਜਥੇਬੰਦੀ ਦੇ ਬਲਾਕ ਪਾਤੜਾਂ ਦੇ ਪਿੰਡ ਘੱਗਾ ਇਕਾਈ ਦੇ ਆਗੂ ਸੀਗੇ ਜਿਹੜੇ Khanouri ਚੱਲੇ ਸੀ। ਉਹਨਾਂ ਕੋਲੇ ਬਕਾਇਦਾ ਸਾਡੀ ਜਥੇਬੰਦੀ ਦਾ ਕਾਰਡ ਸੀਗਾ। ਉਹ ਕਾਰਡ ਦੇ ਵਿੱਚ ਕੋਈ ਸਮਾਨ ਆਪਣਾ ਕੰਮਕਾਰ ਜਥੇਬੰਦਕ ਤੌਰ ਤੇ ਗਏ ਹੈ ਤੇ ਉਹ ਝੰਡਾ ਤੇ ਬੈਚ ਭੁੱਲ ਆਇਆ, ਕਾਰਡ ਉਹਨਾਂ ਕੋਲ ਸੀ। ਜਦੋਂ ਕਾਰਡ ਦਿਖਾਏ, ਇਹਨਾਂ ਨੇ ਲੰਘਣ ਤੋਂ ਮਨਾ ਕੀਤਾ ਤੇ ਉਹਨਾਂ ਦਾ ਮੇਰੇ ਕੋਲ ਵੀ ਕਾਲ ਆਈ। ਜਦੋਂ ਮੇਰੇ ਕੋਲ ਆਈ, ਮੈਂ ਅਮਰਿੰਦਰ ਸਿੰਘ ਬਲਾਕ ਦੇ ਸਕੱਤਰ ਨਾਲ ਗੱਲ ਕਰਵਾਈ ਤੇ ਜਦੋਂ ਉਹ ਲੰਘਾਉਣ ਲੱਗਿਆ ਤਾਂ ਉੱਥੇ ਫਿਰ ਉਹਨਾਂ ਦਾ ਕੋਈ ਸ਼ਬਦ ਐਸੇ ਸੀਗੇ ਜਿਹੜੇ ਤੋਂ ਇਹ ਵੀ ਕਹਿੰਦੇ ਅਸੀਂ ਯਾਰ ਹੁਣ ਲੰਘਣ ਵੀ ਨਹੀਂ ਦੇਣਾ। ਯਾਨੀ ਉਸ ਗੱਲ ਤੋਂ ਰੋਕਿਆ ਉਹਨਾਂ ਨੇ। ਇਹ ਪਹਿਲਾਂ ਵੀ ਅਸੀਂ ਇਹਨਾਂ ਦੀਆਂ ਇਹ ਹਰਕਤਾਂ ਨੋਟ ਕਰਦੇ ਆ ਰਹੇ ਹਾਂ ਲਗਾਤਾਰ। ਘੱਟੋ ਘੱਟ ਅੱਜ ਇਹ ਸੱਤਵਾਂ ਅੱਠਵਾਂ ਮਸਲਾ ਆਉਣਾ। ਕੱਲ ਵੀ ਅਸੀਂ, ਤੁਸੀਂ ਵੀ ਚੈਨਲ ਤੇ ਮਤਲਬ ਚਲਾਈ ਆ ਖਬਰ, ਕੱਲ ਵੀ ਅਸੀਂ ਪਾਤੜਾਂ ਤੋਂ ਆ ਕੇ ਲੰਘਾ ਕੇ ਲੈ ਗਿਆ। ਜਾਣੀ ਇਹ ਲੋਕਲ ਲੋਕਾਂ ਦਾ ਹੀ ਠੇਕੇਦਾਰੀ ਦੇ ਉੱਤੇ ਜਿਹੜਾ ਹੈਗਾ ਟੋਲ ਪਲਾਜ਼ਾ ਲਿਆ ਗਿਆ, ਲੋਕਲ ਲੋਕਾਂ ਨੂੰ ਵੀ ਲੰਘਣ ਨਹੀਂ ਦੇ ਰਹੇ। ਪਿੰਡਾਂ ਦੀ ਸਮੱਸਿਆ ਬਣੀ ਹੋਈ ਹੈ। ਜਿਹੜੇ ਕਰਿੰਦੇ ਇੱਥੇ ਮੁੰਡੇ ਕੰਮ ਕਰਦੇ ਆ ਸਾਡੇ ਹੈ, ਪਰ ਉਹਨਾਂ ਨੂੰ ਫੂਕ ਐਸੀ ਛਕਾਈ ਹੋਈ ਹੈ ਕਿ ਉਹਨਾਂ ਨੂੰ ਬੋਲਣ ਦੀ ਕੋਈ ਗੱਲਬਾਤ ਦਾ ਧਿਆਨ ਹੀ ਨਹੀਂ, ਤਮੀਜ਼ ਹੀ ਨਹੀਂ, ਕਿਉਂਕਿ ਉਹ ਗੱਲਬਾਤ ਬਦਤਮੀਜ਼ੀ ਦੇ ਨਾਲ ਬੜੀ ਨਾਲ ਗੱਲ ਕਰਦੇ ਆ। ਅਸੀਂ ਇਸ ਗੱਲ ਨੂੰ ਲੈ ਕੇ ਬੈਠੇ ਆ, ਲਗਾਤਾਰ 2-3 ਘੰਟੇ ਹੋ ਗਏ। ਜਦੋਂ ਪ੍ਰਸ਼ਾਸਨ ਆਇਆ, ਇੱਥੇ ਵੱਡਾ ਜਾਮ ਲੱਗਿਆ ਹੋਇਆ ਸੀ। ਜਾਣੀ ਫੇਰ ਵੀ ਜਿਹੜੇ ਟੋਲ ਜਿਨ੍ਹਾਂ ਕੋਲੇ ਠੇਕੇ ਤੇ, ਤੁਸੀਂ ਇਹਨਾਂ ਦੀ ਇੱਕ ਹੋਰ ਘਟੀਆ ਕਾਰਗੁਜ਼ਾਰੀ ਦੇਖ ਲਓ ਕਿ ਗੱਡੀਆਂ ਮੂਹਰੇ ਪੌੜੀਆਂ ਸੁੱਟ ਕੇ, ਪੱਥਰ ਸੁੱਟ ਕੇ ਰੋਕ ਰਹੇ ਆ। ਅਸੀਂ ਰਸਤੇ ਖੋਲ੍ਹੇ ਆ ਵੀ ਰਸਤੇ ਚੱਲਣ ਤੋਂ ਟ੍ਰੈਫਿਕ ਨਹੀਂ ਰੋਕਦੇ। ਅਸੀਂ ਆਪਣੀ ਗੱਲ ਲੈ ਕੇ ਆਏ ਆ, ਗੱਲ ਮਨਵਾ ਕੇ ਜਾਵਾਂਗੇ। ਜਾਣੀ ਆਪ ਮੂਹਰੇ ਬੈਠ ਬੈਠ ਕੇ ਟ੍ਰੈਫਿਕ ਰੋਕਣ ਦੇ ਉੱਤੇ ਲੱਗੇ ਹੋਏ ਆ। ਹਲੇ ਉਹ ਕਹਾਉਂਦੇ ਆ ਕਿ ਪੰਜਾਬ ਦੀ ਸਰਕਾਰ ਭਗਵੰਤ ਮਾਨ ਦੀ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਸਾਰੇ ਟੋਲ ਫ੍ਰੀ ਕਰਤੇ, ਟੋਲ ਮੁਕਤ ਕਰਤਾ ਪੰਜਾਬ। ਪਰ ਆਪਦੇ ਬੰਦਿਆਂ ਨੂੰ, ਇੱਥੋਂ ਦੇ ਐਮਐਲਏ ਨੂੰ ਹਿੱਸੇਦਾਰੀਆਂ ਤੇ ਟੋਲ ਦੇ ਕੇ ਗੁੰਡਾਗਰਦੀ ਤੇ ਗੁੰਡਾ ਟੈਕਸ ਵਸੂਲ ਰਹੇ ਆ। ਇਸ ਕਰਕੇ ਬਾਈ ਓਨਾ ਸਮਾਂ ਇੱਥੇ ਬੈਠਾਂਗੇ ਜਿੰਨਾ ਸਮਾਂ ਇਸ ਗੱਲ ਦਾ ਮਸਲਾ ਹੱਲ ਨਹੀਂ ਕਰਕੇ ਜਾਂਦੇ, ਜਾਂ ਲੋਕਲ ਲੋਕਾਂ ਨੂੰ ਜਾਂ ਜਥੇਬੰਦੀ ਦੇ ਵਰਕਰ ਆ ਚਾਹੇ ਆਗੂ ਆ, ਉਹਨਾਂ ਨੂੰ ਉਰੋਂ ਦੀ ਲੰਘਣ ਦਾ ਫੈਸਲਾ ਨਹੀਂ ਕਰ ਲੈਂਦੇ। ਤੇ ਆਮ ਇੱਥੋਂ 5-7 ਕਿਲੋਮੀਟਰ ਦੇ ਏਰੀਏ ਦਾ ਜਿਹੜੇ ਪਿੰਡ ਆਉਂਦੇ ਆ, ਉਹਨਾਂ ਦੇ ਨਾਲ ਵੀ ਇਹੀ ਬਦਸਲੂਕੀ ਕੀਤੀ ਜਾਂਦੀ ਹੈ। ਇਸ ਕਰਕੇ ਇਸ ਮਸਲੇ ਲੈ ਕੇ ਇਸ ਧਰਨੇ ਦੇ ਵਿੱਚ ਬੈਠੇ।
ਟੂਲ ਟੈਕਸ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੋਵੇ, ਉਹਨਾਂ ਨੇ ਕੀ ਕਿਹਾ?
ਗੱਲਬਾਤ ਕਰਨ ਵਾਸਤੇ ਪ੍ਰਸ਼ਾਸਨ ਵੀ ਆਇਆ, ਸਤਰਾਣਾ ਐਸਐਚਓ ਸਾਹਿਬ ਖੜੇ ਆ ਤੇ ਹੋਰ ਵੀ ਆਏ ਆ ਸੱਦੇ। ਪਰ ਸਾਡਾ ਫੈਸਲਾ ਕਿ ਇਸ ਟੋਲ ਨੂੰ 10 ਮਿੰਟਾਂ ਦਾ ਅਸੀਂ ਜਿਹੜਾ ਐਲਾਨ ਕੀਤਾ ਹੈ ਕਿ 10 ਮਿੰਟਾਂ ਦੇ ਵਿੱਚ ਇਹਨੂੰ ਟੋਲ ਫ੍ਰੀ ਕਰੋ, ਫਿਰ ਗੱਲਬਾਤ 'ਚ ਬੈਠਾਂਗੇ। ਤੁਸੀਂ ਉਦੋਂ ਦੀ ਟੈਕਸ ਵਸੂਲੀ ਜਾਂਦੇ ਹੋ ਤੇ ਫਿਰ ਜਦੋਂ ਗੱਲਬਾਤ ਕਰਨੀ ਆ ਤਾਂ ਇਹ ਓਨਾ ਸਮਾਂ, ਜਿੰਨਾ ਟਾਈਮ ਗੱਲਬਾਤ ਚੱਲਣੀ ਆ, ਓਨਾ ਸਮਾਂ ਟੋਲ ਮੁਕਤ ਰਹੇ, ਫਿਰ ਗੱਲਬਾਤ ਕਰਕੇ ਹੱਲ ਕਰਾਂਗੇ। ਨਹੀਂ ਅਸੀਂ ਅਗਲਾ ਫੈਸਲਾ, 10 ਮਿੰਟ ਦਿੱਤੇ ਆ, 10 ਮਿੰਟਾਂ 'ਚ ਹੁੰਦਾ ਹੈ ਤਾਂ ਠੀਕ ਆ, ਨਹੀਂ ਅਸੀਂ ਇਹ ਰੋਡ ਸਾਰਾ ਟੋਲ ਪਲਾਜ਼ਾ ਬੰਦ ਕਰਾਂਗੇ।
ਫਤਿਹ ਸਿੰਘ ਜੀ, ਜਿਹੜਾ ਅੱਜ ਆਪਾਂ ਇੱਥੇ ਧਰਨਾ ਲਾਇਆ ਟੂਲ ਟੈਕਸ ਤੇ, ਕੀ ਮਕਸਦ ਸੀ, ਕੀ ਲੋੜ ਪਈ ਕਿਸਾਨ ਜਥੇਬੰਦੀ ਨੂੰ ਇਹ ਧਰਨਾ ਲਗਾਉਣ ਦੀ?
ਇਹ ਨਾ ਜੀ ਤਕਰੀਬਨ ਸ਼ਾਮੀ 4 ਕੁ ਵਜੇ ਆਪਣੇ ਆਜ਼ਾਦ ਜਥੇਬੰਦੀ ਦਾ ਵਰਕਰ ਪੱਕਾ ਮੁੰਡਾ Khanouri ਨੂੰ ਕਿਸੇ ਕੰਮ ਜਾ ਰਿਹਾ ਸੀ।
ਐਮਐਲਏ ਸਾਹਿਬ ਤਾਂ ਬਹੁਤ
ਉਹ ਇੱਥੇ ਉਹਨਾਂ ਦੀ ਜਿਹੜੇ ਟੋਲ ਤੇ ਮੁੰਡੇ ਕੰਮ ਕਰਦੇ ਆ, ਉਹਨਾਂ ਨਾਲ ਗੱਡੀ ਲੰਘਣ ਤੋਂ ਬਹਿਸ ਹੋ ਗਈ।
ਹਿੰਮਤ ਰੱਖਦੇ ਨੇ।
ਤੂੰ ਤੂੰ ਮੈਂ ਮੈਂ ਹੋਈ। ਚਲੋ ਉਸ ਮੁੰਡੇ ਵੱਲੋਂ ਵੀ ਕੋਈ ਗਲਤੀ ਹੋਈ ਹੋਣੀ, ਪਰ ਇਹਨਾਂ ਨੇ ਉਹਦੇ ਨਾਲ ਵਿਵਹਾਰ ਆ ਜਿਹੜਾ ਚੰਗਾ ਨਹੀਂ ਕੀਤਾ। ਨਾਲੇ ਇਹਨਾਂ ਨੇ ਅੱਗੋਂ ਕਿਹਾ ਵੀ ਦੁਬਾਰਾ ਲੰਘ ਕੇ ਵਿਖਾਇਓ, ਤੁਹਾਨੂੰ ਦੁਬਾਰਾ ਤੁਹਾਡਾ ਕੋਈ ਕਾਰਡ ਨਹੀਂ ਲੰਘਣ ਦਿੱਤਾ ਜਾਏਗਾ ਕਿਸੇ ਜਥੇਬੰਦੀ। ਇਸ ਮਾਰੇ ਉਹ ਮਸਲਾ ਤਾਂ ਛੋਟਾ ਜੇ ਵੇਖਿਆ ਜਾਵੇ ਤੇ ਉਹ ਬੜਾ ਵੱਡਾ, ਕਿਉਂਕਿ ਜਿਹੜੇ ਸਾਡੇ ਵਰਕਰ ਆ, ਪੱਕੇ ਬੰਦਿਆਂ ਨੂੰ ਹੀ ਕਾਰਡ ਦਿੱਤੇ ਜਾਂਦੇ ਨੇ, ਝੰਡਾ, ਬੈਚ, ਕਾਰਡ, ਸਾਰੀਆਂ ਜਥੇਬੰਦੀਆਂ ਦੇ ਅਸੂਲ, ਤੇ ਇਸ ਕਰਕੇ ਫਿਰ ਇਹ ਧਰਨਾ ਲੱਗ ਗਿਆ ਜੀ ਹੁਣ।
ਤੇ ਹੁਣ ਕੀ ਰਹੂਗਾ ਇਸ ਸੰਘਰਸ਼ ਦੀ ਰੂਪਰੇਖਾ, ਅਗਲੀ ਕੀ ਹੈ?
ਰੂਪਰੇਖਾ ਜੀ, ਸਾਡੇ ਸੂਬੇ ਦੇ ਆਗੂ ਨੇ ਜਿਹੜੇ ਆਜ਼ਾਦ ਜਥੇਬੰਦੀ ਦੇ ਮਨਜੀਤ ਨਿਆਲ ਜੀ ਹਾਜ਼ਰ ਨੇ। ਜੋ ਵੀ ਆਗੂ ਫੈਸਲਾ ਲੈਂਦੇ ਆ, ਅਸੀਂ ਨੇੜਲੇ ਪਿੰਡਾਂ ਕਰਕੇ ਸਾਡੀ ਭਰਾਤਾ ਜਥੇਬੰਦੀ ਵੀ ਆ ਤੇ ਅਸੀਂ ਨਾਲ ਸਹਿਯੋਗ ਦੇ ਵਿੱਚ ਖੜੇ ਆ ਲੋਕਾਂ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ। ਜਿਹੜਾ ਇਹ ਜਥੇਬੰਦੀਆਂ ਨਾਲ ਵੀ ਤੇ ਆਮ ਲੋਕਾਂ ਨਾਲ ਵੀ ਜਿਹੜਾ ਧੱਕਾ ਕਰਦੇ ਨੇ ਟੋਲ ਵਾਲੇ, ਤੁਹਾਨੂੰ ਰੋਜ਼ ਦਾ ਹੀ ਪਤਾ ਹੈ ਤੇ ਰੋਜ਼ ਲੜਾਈ ਝਗੜਾ, ਪਿੱਛੇ ਵੀ ਆਪਣੇ Khanouri ਦੇ ਕਿੰਨੇ ਬੰਦਿਆਂ ਦਾ ਨੁਕਸਾਨ, ਕਿੰਨੀ ਵਾਰੀ ਕੋਈ ਬੰਦਾ ਪਰਿਵਾਰ ਨਾਲ ਵੀ ਹੁੰਦਾ ਤੇ ਉਹਦੇ ਵੀ ਹੱਥੀਂ ਪੈਂਦੇ ਆ, ਗੁਰੇਜ਼ ਨਹੀਂ ਕਰਦੇ। ਇਹ ਗੁੰਡਾਗਰਦੀ ਦੇ ਖਿਲਾਫ ਆਵਾਜ਼ ਬੁਲੰਦ ਆ। ਅੱਗੇ ਆਗੂਆਂ ਨੇ ਸੰਕੇਤ ਦਿੱਤੇ ਆ ਵੀ ਇਹ ਅਜੇ ਚੰਗਿਆੜੀ ਆ, ਸੰਕੋਚੀ ਗਈ ਤਾਂ ਠੀਕ ਆ, ਨਹੀਂ ਇਹ ਪੂਰੇ ਪੰਜਾਬ 'ਚ ਫਿਰ ਜਿੱਥੇ ਸਾਰੇ ਟੋਲਾਂ ਤੇ ਭਾਂਬੜ ਬਣਦੇ ਆ, ਇਹਨੂੰ ਕੋਈ ਸਮਾਂ ਨਹੀਂ ਲੱਗਣਾ।
ਜੇਕਰ ਟੂਲ ਟੈਕਸ ਦੇ ਅਧਿਕਾਰੀਆਂ ਵੱਲੋਂ ਇਹ ਗੱਲ ਨਹੀਂ ਮੰਨੀ ਜਾਂਦੀ ਤਾਂ ਕਿਸਾਨ ਸੰਘਰਸ਼ ਕਮੇਟੀ ਦੀ ਕੀ ਰੂਪਰੇਖਾ ਰਹੂਗੀ ਇੱਥੇ ਹੁਣ?
ਇਹ ਰੂਪਰੇਖਾ ਫਿਰ ਪੂਰੇ ਪੰਜਾਬ ਦੇ ਟੋਲ ਫ੍ਰੀ ਕਰਾਉਣ ਦੀ, ਫਿਰ ਪੂਰੇ ਪੰਜਾਬ ਦੇ ਟੋਲਾਂ ਤੇ ਜਿਹੜਾ ਧਰਨਾ ਅਣਮਿੱਥੇ ਸਮੇਂ ਲਈ ਆਪਦੀਆਂ ਮੰਗਾਂ ਲਈ ਫਿਰ ਸ਼ੁਰੂ ਕਰ ਦਿੱਤਾ ਜਾਏਗਾ ਜੀ। ਧੰਨਵਾਦ ਜੀ।